ਗੁਰਦਾਸਪੁਰ ਦੇ ਪਿੰਡ ਰਾਮਪੁਰਾ ਵਿਖੇ ਸ਼ੱਕੀ ਹਾਲਾਤਾਂ ਵਿੱਚ ਇੱਕ ਔਰਤ ਗੁਰਲੀਨ ਕੋਰਦੀ ਹੋਈ ਮੌਤ ਹੋਣ ਦੀ ਖਬਰ ਸਾਹਮਣੇ ਆਈ। ਮ੍ਰਿਤਕ ਔਰਤ ਦੇ ਪੇਕੇ ਪਰਿਵਾਰ ਨੇ ਉਸ ਦੇ ਕਤਲ ਦਾ ਸ਼ੱਕ ਜਤਾਇਆ ਅਤੇ ਦੋਸ਼ ਲਗਾਏ ਕਿ ਮ੍ਰਿਤਕ ਔਰਤ ਦਾ ਘਰ ਵਾਲਾ ਦਿਓਰਧਰਾਨੀ ਲੜਕੀ ਨਾਲ ਅਕਸਰ ਮਾਰਕਟਾਈ ਕਰਦੇ ਸਨ। ਮ੍ਰਿਤਕ ਲੜਕੀ ਦੇ ਗਲੇ ਤੇ ਵੀ ਨਿਸ਼ਾਨ ਪਏ ਨਜ਼ਰ ਆ ਰਹੇ ਨੇ। ਦੂਜੇ ਪਾਸੇ ਪੁਲਿਸ ਨੇ ਪਰਿਵਾਰ ਮੈਂਬਰਾਂ ਦੇ ਬਿਆਨ ਦਰਜ ਕਰਕੇ ਮਾਮਲਾ ਦਰਜ ਕਰ ਲਿਆ ਤੇ ਮ੍ਰਿਤਕ ਲੜਕੀ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਮੇਰੀ ਬੇਟੀ ਦਾ ਗੁਰਲੀਨ ਕੋਰ ਨਾਂ ਸੀ। ਤੇ ਰਾਮਪੁਰ ਮੈਂ ਨਾ 2023 ਦੇ ਜਨਵਰੀ ਮਹੀਨੇ 23 ਨੂੰ ਮਤਲਬ ਮੈਰਿਜ ਕੀਤੀ ਸੀ ਤੇ ਉਹ ਨਾ ਮਤਲਬ ਸਾਲ ਦੇ ਬਾਅਦ ਹੀ ਨਾ ਤੰਗ ਕਰਨੇ ਉਹਨਾਂ ਚਾਲੂ ਕਰਤਾ ਉਹ ਘੁੱਟਦੇ ਘਟਦੇ ਰਹੇ ਮੈਂ ਸੋਚਿਆ ਚਲੋ ਕੋਈ ਗੱਲ ਨਹੀਂ ਬੱਚਾ ਹੋ ਗਿਆ ਸਾਲ ਚ ਵੀ ਚਲੋ ਵੀ ਬੱਚਾ ਹੋ ਗਿਆ ਛੋਟਾ ਬੱਚਾ ਤੇ ਮਤਲਬ ਸੁਧਰ ਜਾਣਗੇ ਇੱਕ ਦੋ ਵਾਰੀ ਉਹਨਾਂ ਨੂੰ ਸਮਝਾਇਆ ਤੇ ਉਹ ਦਿਓਰ ਨਾਲ ਦਿਓਰ ਤੇ ਜਠਾਣੀ ਦਿਓਰ ਨੇ ਨਾ ਕੋਈ ਮਤਲਬ ਤੀਜੇ ਵਿਆਹ ਦੀ ਜਨਾਨੀ ਆ ਉਹ ਨਾਲ ਲਿਆਂਦੀ ਦੀ ਹੈ ਤੇ ਉਹ ਮਾਰਦੀ ਰਹੀ ਉਹਨੂੰ ਬੜਾ ਤੰਗ ਕਰਦੀ ਰਹੀ ਹੈ ਤੇ ਚੰਦਣਾ ਉਹਦੇ ਦਿਓਰ ਦਾ ਨਾ ਤੇ ਘਰ ਬਲੇ ਨਾਮਨਜੀਤ ਤੇ ਉਹਨਾ ਚੰਦਨ ਕੁਰਦਾ ਰਿਆ ਤੇ ਨਾਲ ਉਹਦੀ ਮਤਲਬ ਘਰ ਦੀ ਕੁਰਦੀ ਦੀਏ ਤੇ ਸੱਸ ਵੀ ਤੇ ਉਹ ਜਿਹੜਾ ਘਰ ਦਾ ਉਹ ਲਾਗੇ ਖਲੋਕੇ ਨਾ ਮਤਲਬ ਦਿਖਦੇ ਰੇ ਨਾ ਸੁਡਾਂਦੇ ਨਹੀਂ ਰੇ ਤੇ ਹੁਣ ਨਾ ਤਿੰਨ ਤਰੀਕ ਨੂੰ ਨਾ ਇਹਨੇ 2 ਵਜੇ ਮੈਨੂੰ ਪਤਾ ਲੱਗਿਆ ਪਿੰਡੋਂ ਦੇ ਵੀ 2 1:30 ਵਜੇ ਨਾਲ ਨਾ ਮਾਰਤਾ ਗਲਾ ਘੋਟ ਕੇ ਤੇ ਆਪਾਂ ਨਾ ਮਤਲਬ ਥਾਣੇ ਰਿਪੋਰਟ ਦਿੱਤੀ ਜਾ ਕੇ ਤੇ ਇੱਥੇ ਗੁਰਦਾਸਪੁਰ ਸਿਵਲੋਸ ਹਸਪਤਲ ਚ ਨਾ ਉਹ ਲਿਆਂਦਾ ਜਮਾ ਡੱਡ ਗੋਡੀ ਜਮਾ ਕਰਾਇਆ ਮੈਡੀਕਲ ਲਈ ਪੋਸਟਮਾਰਟਮ ਲਈ ਤੇ ਉਹ ਸਰ ਆਪਣੇ ਕੱਲ ਪਰਚਾ ਕਰਵਾਣਗੇ ਸੀ ਤੇ ਉਹਨਾਂ ਨੇ ਲਿਖਿਆ ਪਰਚਾ ਨਾ ਵਰ ਮੈਂ ਉਹਨਾਂ ਕਿਹਾ ਵੀ ਮੈਨੂੰ ਯਕੀਨ ਆ ਗਿਆ ਵੀ ਗਲਾਕੋਟ ਕੇ ਮਾਰਿਆ ਉਹਨਾਂ ਨੇ ਸਰ ਪਰਚੇ ਤੇ ਲਿਖਿਆ ਵੀ ਸ਼ੱਕ ਦੇ ਆਧਾਰ ਤੇ ਪਰਚਾ ਲਿਖਿਆ ਜੀ ਜਿਹੜਾ 174 ਦਾ ਮਤਲਬ ਪਰਚਾ ਘਟਿਆ ਸਚੁਨੇ ਮਤਲਬ ਗਲਾਕੋਟ ਕੇ ਮਾਰਿਆ ਗਏ ਉਹਨੇ ਦਵਾਈ ਖਾਦੀ ਸਰ ਉਗਲੇ ਤੇ ਸੌਫ ਨਿਸ਼ਾਨ ਆ ਰਿਹਾ ਤੇ ਵੀ ਗਲਾਕੋਟ ਕੇ ਮਾਰਿਆ ਕੋਈ ਸਮੈਲ ਨਹੀਂ ਕੋਈ ਮਤਲਬ ਕੋਈ ਉਦਰੀ ਕੋਈ ਲੱਗਦਾ ਨਹੀਂ ਪਿਆ ਵੀ ਦਵਾਈ ਖਾਦੀ ਹੋਏ ਤੇ ਮਤਲਬ ਕਹਿੰਦਾ ਵੀ ਸਾਫ ਲੱਭਦਾ ਪਿਆਰ ਤੋਂ ਵੀ ਗਲਾ ਘੋਟ ਕੇ ਮਾਰਿਆ ਵੈਸੇ ਜੇ ਤੁਸੀਂ ਕਹੀ ਉਹ ਕੁੜੀ ਦੇ ਹਾਲਾਤ ਕਿੰਨੀਆਂ ਚੰਗੀਆਂ ਦੀ ਸੀ ਸਰੀਰ ਸਰੀਰ ਤਾਂ ਸਾਰ ਬਿਲਕੁਲ ਸਹੀ ਬਿਲਕੁਲ ਸਾਫ ਸਰੀਰ ਹੀ ਕੋਈ ਸਮੈਲ ਨਹੀਂ ਲੱਗੋ ਕੋਈ ਕੁਝ ਨਹੀਂ ਹੈਗਾ ਤੇ ਅਸੀਂ ਐਸਐਚਓ ਨੂੰ ਕਿਹਾ ਤੇ ਮਤਲਬ ਤਿੰਨ ਤਰੀਕ ਦੀ ਹੋਈ ਦੀ ਹੈ ਜਦ ਹੋਈ ਦੀ ਤੇ ਕੱਲ ਮੈਡੀਕਲ ਉਹ ਕੱਲ ਹੋਈ ਨਾ ਪੋਸਟਮਾਰਟਮ ਹੋਈ ਨਾ ਹੀ ਤੇ ਕੱਲ ਉਹਨਾਂ ਨੇ ਸਾਡਾ ਪਰਚਾ ਨਹੀਂ ਦਰਜ ਕੀਤਾ ਸਾਮੀ ਜਾ ਕੇ 4 ਵਜੇ ਨਾਲ ਨਾ ਪਰਚਾ ਦਰਜ ਕੀਤਾ 174 ਦਾ ਪਰਚਾ ਦਰਜ ਕਰ ਰਹੇਗੀ ਸਰ ਮਤਲਬ ਮੰਗ ਕੀ ਕਰਦਾ ਵੀ ਕਤਲ ਆ ਸਾਫ ਕਤਲ ਹੈਗਾ ਜੇ ਇਹਦੀ ਕਤਲ ਦਾ ਮਤਲਬ ਕਤਲ ਦਾ ਕੋ ਪਰਚਾ ਨਹੀਂ ਦਰਜ ਹੋਏਗਾ ਤੇ ਮਤਲਬ ਬੱਚਿਆਂ ਨੂੰ ਹਿਸਾਬ ਕਿਥੋਂ ਮਿਲੇਗਾ ਜੀ ਕਿਹੜੇ ਕਿਹੜੇ ਦੋਸ਼ੀ ਨੇ ਨੜੇ ਦੋਸ਼ੀ ਸਰ ਇੱਕ ਮਨਜੀਤ ਹੈਗਾ ਜੀ ਉਹਦਾ ਘਰ ਦਾ ਤੇ ਇੱਕ ਚੰਦਨਾ ਤੇ ਇੱਕ ਚੰਦਨ ਦੀ ਜਿਹੜੀ ਘਰ ਦੀ ਹੈ ਜਿਹੜੀ ਪਤਾ ਨਹੀਂ ਉਹ ਜੀ ਕੋ ਕਹਿੰਦੇ ਵੀ ਮੈਰਿਜ ਕੀਤੀ ਹੈ ਸਾਨੂੰ ਤਾਂ ਅਜੇ ਤੱਕ ਪਤਾ ਨਹੀਂ ਵੀ ਮੈਰਿਜ ਕੀਤੀ ਵੀ ਹੈ ਕਿ ਨਹੀਂ ਕੀਤੀ ਉਹਦਾ ਨਾ ਉਹ ਤੀਜੇ ਵਿਆਹ ਆ ਚੰਦਰ ਮੂੜਾ ਜਿਹੜਾ 23 ਜਾਂ 24 ਸਾਲ ਦਾ ਉਹ ਜਨਾਨੀ ਹੈ ਜਿਹੜੀ ਉਹ 38 ਸਾਲ ਦੀ ਲਿਆਂਦੀਦੀ ਹੈ ਜੀ ਸਰ ਮੇਰਾ ਪਿੰਡ ਮਰਾੜਾ ਜੇ ਤੇ ਨਵੀਨ ਸਹਣੀ ਜਿਹੜਾ ਕੁੜੀ ਦਾ ਮਾਮਾ ਜੀ ਜਿਹਨਾਂ ਗੋਦੀ ਲੈ ਕੇ ਪਾਲਿਆ ਹਨੂ ਮੇਰਾ ਗਵਾਂਢੀਆ ਗਾਇਆ ਤੇ ਜਦੋਂ ਕੁੜੀ ਦੀ ਮੈਰਿਜ ਹੋ ਗਈ ਦੀ ਜਨਾ ਤੇ ਛੋਟਾ ਸਾਹ ਬੱਚਾ ਆਇਆ ਜਦੋਂ ਸਾਲ ਬਾਅਦ ਜਦੋਂ ਬੱਚਾ ਹੋ ਗਿਆ ਉਹਨਾਂ ਦੇ ਤੇ ਇੱਕ ਵਾਰ ਆ ਨਾ ਉਹਨਾਂ ਦਾ ਦੋਹਰ ਤੇ ਪਤੀ ਉਹਦਾ ਵੀ ਲੈ ਕੇ ਮਰਾੜੇ ਆ ਗਏ ਸੱਡਣ ਵਾਸਤੇ ਨੂੰ ਤੇ ਉਸਲੇ ਵੀ ਉਹਦਾ ਬੈਨ ਮੂੰਹ ਤੇ ਜਿਹੜੀ ਛੱਟਾਂ ਲੱਗ ਬੱਜੀ ਹੋਈਆਂ ਸੀ ਤੇ ਉਸਲੇ ਚਲੋ ਇਹਨੂੰ ਛੱਡ ਕੇ ਚਲ ਗਏ ਕੁੜੀ ਨੂੰ ਰੱਖ ਲਿਆ ਸੀ ਤੇੜਾ ਆਏਗਾ ਦੀ ਬੜੀ ਵੇਸੇ ਪਰ ਉਹ ਕਹਿੰਦੇ ਪਿਆ ਹੜੇ ਨਾ ਇਹ ਮਾਰਨ ਪੈਂਦੀ ਆ ਉਹਨੇ ਕੀ ਮਾਰਨਾ ਜਿਹੜੀ ਆਪੇ ਉਹ ਮਾਰ ਖਾਏ ਕਦੀ ਜਿਹੜੀ ਪਰ ਮਾਰਕੋਈ ਕਰਦਾ ਪਤੀ ਪਤੀ ਨਹੀਂ ਕਰਦਾ ਉਹਦਾ ਦਿਓਰ ਦੇ ਪਤਾ ਚੱਲੇ ਵੀ ਦਿਓਰ ਮਾਰਦਾ ਉਹਦਾ ਹੁਣ ਜਦਤ ਕੋਈ ਕੁੜੀ ਤੇ ਤਿੰਤ ਤਰੀ ਦਿਤ ਹੋਈ ਦੀ ਆ ਤੇ ਸਾਨੂੰ ਰਾਤੀ ਕੋਈ 8 ਵਜੇ ਨੂੰ ਪਤਾ ਚੱਲਿਆ ਤੇ ਪਤਾ ਲੱਗਾ ਵੀ ਉਹ ਦੁਪਹਿਰ 2 ਵਜੇ ਦੀ ਉਹ ਕੁੜੀ ਜਿਹੜੀ ਪੁਰੀ ਹੋ ਗਈ ਦੀ ਹੈ ਤੇ ਮਾਰੀ ਹੋਈ ਹੈ ਤੇ ਗਲੇ ਦੇ ਉਹਦੇ ਰਹਿਣਾ ਨਿਸ਼ਾਨ ਪਏ ਹੋਇਆ ਦੋ ਤਿੰਨ ਤੇ ਉਹਨਾਂ ਨੇ ਮਾਰਿਆ ਹੋਇਆ ਐ ਸਾਡੇ ਤੇ ਕਿਉਂ ਆਪ ਉਹ ਮਰ ਨਹੀਂ ਸਕਦੀ ਕਹਿੰਦੇ ਫਾਲਿਆ ਫਾਲ ਹੈ ਇਹ ਚਾਂਸ ਨਹੀਂ ਹੈਗਾ ਉਹਨਾਂ ਦਾ ਤੇ ਮਾਰਨ ਦਾ ਹੀ ਫਿਰ ਆਂਦੇ ਦੀ ਫਿਰ ਇਹਨਾਂ ਦੀ ਕੋਈ ਨਹੀਂ ਸੁਣਾਈ ਹੋਇਆ ਕਦੀ